ਰਿਸ਼ਤੇਦਾਰਾਂ ਦਾ ਕਿੱਦਾਂ ਦਾ ਰਿਹਾ?
ਰਿਸ਼ਤੇਦਾਰਾਂ ਦਾ ਸਾਰੇ ਦਾ ਨਹੀਂ ਜੀ, ਸਾਰਿਆਂ ਨੂੰ ਤਾਂ ਵਧੀਆ ਲੱਗਿਆ ਵੀ ਚਲੋ ਵੀ ਇਹਨਾਂ ਘਰੇ ਮੁੰਡਾ ਹੋਇਆ, ਚੰਗੀ ਗੱਲ ਆ। ਵੀ ਇੱਕ ਸੀਗੀ ਲੇਡੀ ਆਂਟੀ ਕਹਿ ਸਕਦੇ ਹਾਂ ਆਪਾਂ, ਵੀ ਮੇਰੇ ਵੀ ਮੇਰੇ ਮਦਰ ਤੋਂ ਵੀ ਵੱਡੇ ਸੀ ਉਹ, ਵੀ ਹੁਣ ਆਪਾਂ ਦੱਸ ਨਹੀਂ ਸਕਦੇ ਵੀ ਕੀ ਰਿਸ਼ਤਾ ਸੀ।
ਹਾਂ। ਹਾਂ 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 ਹਾਂ।
ਵੀ ਉਹਨਾਂ ਨੇ ਮੇਰੀ ਮਾਂ ਨੂੰ ਇਹ ਗੱਲ ਕਹੀ ਸੀਗੀ ਵੀ ਇਹੋ ਜਿਹੇ ਮੁੰਡੇ ਨਾਲੋਂ ਚੰਗਾ ਜਾਂ ਇਹੋ ਜਿਹੀ ਔਲਾਦ ਨਾਲੋਂ ਚੰਗਾ ਕੁੜੀ ਹੋ ਜਾਂਦੀ। ਵੀ ਉਦੋਂ ਮੇਰੀ ਮਾਂ ਬਹੁਤ ਇਮੋਸ਼ਨਲ ਹੋਈ ਸੀ।
ਹੂੰ। ਕੀ ਕਿਹਾ ਕਿ ਕਿ ਸ਼ਕਲ ਅਜੀਬ ਆ ਤਾਂ ਕਿਹਾ?
ਵੀ ਫਿਰ ਮੇਰੀ ਹਾਂ ਵੀ ਇਹੋ ਜਿਹੀ ਸ਼ਕਲ ਵੀ ਇਹੋ ਜਿਹੀ ਸ਼ਕਲ ਆ ਵੀ ਅੱਖਾਂ ਕਿਵੇਂ ਦੀਆਂ, ਵੀ ਇੱਦੂ ਚੰਗਾ ਕੁੜੀ ਹੋ ਜਾਂਦੀ, ਵੀ ਭੋਰਾ ਵਧੀਆ ਹੁੰਦੀ ਜਾਂ ਜਿਵੇਂ ਵੀ।
ਹੂੰ ਹੂੰ ਹੂੰ।
ਅਤੇ ਫਿਰ ਮੇਰੇ ਮੰਮਾ ਵੀ ਕਾਫੀ ਦੁਖੀ ਹੋਏ ਅਤੇ ਫਿਰ ਜਦੋਂ ਆਪਦੇ ਪੇਕੇ ਗਏ ਉਹ, ਅਤੇ ਉੱਥੇ ਮੇਰੇ ਨਾਨਾ ਜੀ ਨੂੰ ਸਾਰੀ ਗੱਲ ਦੱਸੀ ਕਰੀ ਉਹਨਾਂ ਨੇ ਵੀ ਮੇਰੇ ਨਾਨੇ ਨੇ ਇਹ ਕਿਹਾ ਸੀ ਵੀ ਪੁੱਤ ਤੂੰ ਦੁਖੀ ਨਾ ਹੋਇਆ ਕਰ, ਰੋਇਆ ਨਾ ਕਰ। ਵੀ ਜਦੋਂ ਮੇਰੀ ਮੰਮਾ ਨੇ ਰੋਣਾ ਨਾ ਜੀ ਉੱਥੇ ਜਾ ਕੇ, ਮੇਰੇ ਨਾਨੇ ਨੇ ਮੈਨੂੰ ਖੋਹ ਲੈਣਾ ਵੀ ਉਰੇ ਫੜਾ ਮੈਨੂੰ, ਵੀ ਉਹਨੇ ਇਹ ਗੱਲ ਕਹਿਣੀ ਵੀ ਇਹ ਚੋਟੀ ਦਾ ਜਵਾਨ ਬਣੂਗਾ, ਵੀ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਜਾਣੂਗੀ ਇਹਦਾ ਨਾਂ ਅਤੇ ਅਤੇ ਇਹਦੇ ਨਾਂ ਤੋਂ ਹੀ ਵੀ ਤੁਹਾਨੂੰ ਪੁੱਛਿਆ ਕਰਨਗੇ।
ਹੂੰ। ਹੂੰ।
ਇਹ ਰਿਐਲਿਟੀ ਵੀ ਆ। ਮੇਰੇ ਫਾਦਰ ਸਾਹਿਬ ਨੂੰ ਕਹਿ ਦਿੰਦੇ ਵੀ ਆਹ ਰੰਧਾਵੇ ਦਾ ਡੈਡੀ ਆ, ਹੈ ਨਾ, ਜਾਂ ਇਹ ਕਹਿ ਦਿੰਦੇ ਵੀ ਆਹ ਉਹ ਰੰਧਾਵੇ ਦਾ ਵੱਡਾ ਭਰਾ, ਜਾਂ ਕੋਈ ਵੀ ਘਰੇ ਛੋਟੇ ਛੋਟੇ ਜਵਾਕ ਆਉਂਦੇ ਉਹ ਕਹਿੰਦੇ ਨਵਦੀਪ ਰੰਧਾਵਾ ਕਿੱਥੇ ਆ।
ਅੱਛਾ। ਹੂੰ। ਹੂੰ।
ਵੀ ਇਹ ਚੀਜ਼ ਅੱਜ ਦੀ ਟਾਈਮ 'ਚ ਰਿਐਲਿਟੀ ਹੋਈ ਆ। ਵੀ ਇਹ ਚੀਜ਼ ਕਹਿ ਦਿੰਦੇ ਹੁੰਦੇ ਸੀ ਮੈਂ ਨਾਨਾ ਜੀ ਵੀ ਕੋਈ ਨਹੀਂ ਟੈਨਸ਼ਨ ਨਾ ਲੈ, ਵੀ ਇਹ ਬਹੁਤ ਅੱਗੇ ਜਾਊਗਾ, ਤੂੰ ਐਵੇਂ ਦੁਖੀ ਨਾ ਹੋਇਆ ਕਰ।
ਉਦੋਂ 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 ਤੁਹਾਡੇ ਮਦਰ ਰੋ ਪੈਂਦੇ ਸੀਗੇ ਤਾਨੇ ਮਿਹਣਿਆਂ ਮਿਹਣਿਆਂ ਤੋਂ ਦੁਨੀਆ ਦੇ?
ਹਾਂਜੀ। ਹਾਂਜੀ, ਕਾਫੀ ਬਥੇਰਾ ਕੁਛ ਕਹਿ ਦਿੰਦੇ ਸੀਗੇ ਜਾਂ ਬਥੇਰਾ ਕੁਛ ਵੀ ਕਹਿਣ ਦਾ ਭਾਵ ਵੀ ਬਹੁਤ ਔਖਾ ਸਮਾਂ ਕੱਟ ਕੇ ਜਾਂ ਬਹੁਤ ਦੁੱਖ ਤਕਲੀਫਾਂ ਝੱਲ ਕੇ ਮੇਰੀ ਮਾਂ ਮੈਨੂੰ ਇੱਥੋਂ ਤੱਕ ਲੈ ਕੇ ਆਈ ਹੈ।
ਰਿਸ਼ਤੇਦਾਰਾਂ ਦਾ ਕਿੱਦਾਂ ਦਾ ਰਿਹਾ?
ਰਿਸ਼ਤੇਦਾਰਾਂ ਦਾ ਸਾਰੇ ਦਾ ਨਹੀਂ ਜੀ, ਸਾਰਿਆਂ ਨੂੰ ਤਾਂ ਵਧੀਆ ਲੱਗਿਆ ਵੀ ਚਲੋ ਵੀ ਇਹਨਾਂ ਘਰੇ ਮੁੰਡਾ ਹੋਇਆ, ਚੰਗੀ ਗੱਲ ਆ। ਵੀ ਇੱਕ ਸੀਗੀ ਲੇਡੀ ਆਂਟੀ ਕਹਿ ਸਕਦੇ ਹਾਂ ਆਪਾਂ, ਵੀ ਮੇਰੇ ਵੀ ਮੇਰੇ ਮਦਰ ਤੋਂ ਵੀ ਵੱਡੇ ਸੀ ਉਹ, ਵੀ ਹੁਣ ਆਪਾਂ ਦੱਸ ਨਹੀਂ ਸਕਦੇ ਵੀ ਕੀ ਰਿਸ਼ਤਾ ਸੀ।
ਹਾਂ। ਹਾਂ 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 ਹਾਂ।
ਵੀ ਉਹਨਾਂ ਨੇ ਮੇਰੀ ਮਾਂ ਨੂੰ ਇਹ ਗੱਲ ਕਹੀ ਸੀਗੀ ਵੀ ਇਹੋ ਜਿਹੇ ਮੁੰਡੇ ਨਾਲੋਂ ਚੰਗਾ ਜਾਂ ਇਹੋ ਜਿਹੀ ਔਲਾਦ ਨਾਲੋਂ ਚੰਗਾ ਕੁੜੀ ਹੋ ਜਾਂਦੀ। ਵੀ ਉਦੋਂ ਮੇਰੀ ਮਾਂ ਬਹੁਤ ਇਮੋਸ਼ਨਲ ਹੋਈ ਸੀ।
ਹੂੰ। ਕੀ ਕਿਹਾ ਕਿ ਕਿ ਸ਼ਕਲ ਅਜੀਬ ਆ ਤਾਂ ਕਿਹਾ?
ਵੀ ਫਿਰ ਮੇਰੀ ਹਾਂ ਵੀ ਇਹੋ ਜਿਹੀ ਸ਼ਕਲ ਵੀ ਇਹੋ ਜਿਹੀ ਸ਼ਕਲ ਆ ਵੀ ਅੱਖਾਂ ਕਿਵੇਂ ਦੀਆਂ, ਵੀ ਇੱਦੂ ਚੰਗਾ ਕੁੜੀ ਹੋ ਜਾਂਦੀ, ਵੀ ਭੋਰਾ ਵਧੀਆ ਹੁੰਦੀ ਜਾਂ ਜਿਵੇਂ ਵੀ।
ਹੂੰ ਹੂੰ ਹੂੰ।
ਅਤੇ ਫਿਰ ਮੇਰੇ ਮੰਮਾ ਵੀ ਕਾਫੀ ਦੁਖੀ ਹੋਏ ਅਤੇ ਫਿਰ ਜਦੋਂ ਆਪਦੇ ਪੇਕੇ ਗਏ ਉਹ, ਅਤੇ ਉੱਥੇ ਮੇਰੇ ਨਾਨਾ ਜੀ ਨੂੰ ਸਾਰੀ ਗੱਲ ਦੱਸੀ ਕਰੀ ਉਹਨਾਂ ਨੇ ਵੀ ਮੇਰੇ ਨਾਨੇ ਨੇ ਇਹ ਕਿਹਾ ਸੀ ਵੀ ਪੁੱਤ ਤੂੰ ਦੁਖੀ ਨਾ ਹੋਇਆ ਕਰ, ਰੋਇਆ ਨਾ ਕਰ। ਵੀ ਜਦੋਂ ਮੇਰੀ ਮੰਮਾ ਨੇ ਰੋਣਾ ਨਾ ਜੀ ਉੱਥੇ ਜਾ ਕੇ, ਮੇਰੇ ਨਾਨੇ ਨੇ ਮੈਨੂੰ ਖੋਹ ਲੈਣਾ ਵੀ ਉਰੇ ਫੜਾ ਮੈਨੂੰ, ਵੀ ਉਹਨੇ ਇਹ ਗੱਲ ਕਹਿਣੀ ਵੀ ਇਹ ਚੋਟੀ ਦਾ ਜਵਾਨ ਬਣੂਗਾ, ਵੀ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਜਾਣੂਗੀ ਇਹਦਾ ਨਾਂ ਅਤੇ ਅਤੇ ਇਹਦੇ ਨਾਂ ਤੋਂ ਹੀ ਵੀ ਤੁਹਾਨੂੰ ਪੁੱਛਿਆ ਕਰਨਗੇ।
ਹੂੰ। ਹੂੰ।
ਇਹ ਰਿਐਲਿਟੀ ਵੀ ਆ। ਮੇਰੇ ਫਾਦਰ ਸਾਹਿਬ ਨੂੰ ਕਹਿ ਦਿੰਦੇ ਵੀ ਆਹ ਰੰਧਾਵੇ ਦਾ ਡੈਡੀ ਆ, ਹੈ ਨਾ, ਜਾਂ ਇਹ ਕਹਿ ਦਿੰਦੇ ਵੀ ਆਹ ਉਹ ਰੰਧਾਵੇ ਦਾ ਵੱਡਾ ਭਰਾ, ਜਾਂ ਕੋਈ ਵੀ ਘਰੇ ਛੋਟੇ ਛੋਟੇ ਜਵਾਕ ਆਉਂਦੇ ਉਹ ਕਹਿੰਦੇ ਨਵਦੀਪ ਰੰਧਾਵਾ ਕਿੱਥੇ ਆ।
ਅੱਛਾ। ਹੂੰ। ਹੂੰ।
ਵੀ ਇਹ ਚੀਜ਼ ਅੱਜ ਦੀ ਟਾਈਮ 'ਚ ਰਿਐਲਿਟੀ ਹੋਈ ਆ। ਵੀ ਇਹ ਚੀਜ਼ ਕਹਿ ਦਿੰਦੇ ਹੁੰਦੇ ਸੀ ਮੈਂ ਨਾਨਾ ਜੀ ਵੀ ਕੋਈ ਨਹੀਂ ਟੈਨਸ਼ਨ ਨਾ ਲੈ, ਵੀ ਇਹ ਬਹੁਤ ਅੱਗੇ ਜਾਊਗਾ, ਤੂੰ ਐਵੇਂ ਦੁਖੀ ਨਾ ਹੋਇਆ ਕਰ।
ਉਦੋਂ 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 ਤੁਹਾਡੇ ਮਦਰ ਰੋ ਪੈਂਦੇ ਸੀਗੇ ਤਾਨੇ ਮਿਹਣਿਆਂ ਮਿਹਣਿਆਂ ਤੋਂ ਦੁਨੀਆ ਦੇ?
ਹਾਂਜੀ। ਹਾਂਜੀ, ਕਾਫੀ ਬਥੇਰਾ ਕੁਛ ਕਹਿ ਦਿੰਦੇ ਸੀਗੇ ਜਾਂ ਬਥੇਰਾ ਕੁਛ ਵੀ, ਕਹਿਣ ਦਾ ਭਾਵ ਵੀ ਬਹੁਤ ਔਖਾ ਸਮਾਂ ਕੱਟ ਕੇ ਜਾਂ ਬਹੁਤ ਦੁੱਖ ਤਕਲੀਫਾਂ ਝੱਲ ਕੇ ਮੇਰੀ ਮਾਂ ਮੈਨੂੰ ਇੱਥੋਂ ਤੱਕ ਲੈ ਕੇ ਆਈ ਹੈ।